ਤੁਸੀਂ ਦੇਖ ਰਹੇ ਜੇ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਬਾਰਡਰ ਏਰੀਆ ਕਿਸਾਨ ਯੂਨੀਅਨ ਰਈਆ ਵਿਖੇ ਹੋਣ ਜਾ ਰਹੀ ਵੱਡੀ ਰੈਲੀ ਸਬੰਧ ਬਾਰਡਰ ਏਰੀਆ ਕਿਸਾਨ ਯੂਨੀਅਨ ਪੰਜਾਬ ਪ੍ਰਧਾਨ ਰਘਵੀਰ ਸਿੰਘ ਬੰਗਾਲਾ ਦੀ ਅਗਵਾਈ ਦੇ ਹੇਠ ਖੇਮਕਰਨ ਵਿਖੇ ਕੀਤੀ ਗਈ ਮੀਟਿੰਗ। ਮੀਟਿੰਗ ਦੇ ਸਬੰਧ ਦੇ ਵਿੱਚ ਸੂਬਾ ਪ੍ਰਧਾਨ ਨੇ ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਸੋਲਾਂ ਅਗਸਤ ਨੂੰ ਰਈਆ ਵਿਖੇ ਹੋਣ ਜਾ ਰਹੀ ਬਾਰਡਰ ਕਿਸਾਨ ਯੂਨੀਅਨ ਦੀ ਵੱਡੀ ਰੈਲੀ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਅਤੇ ਸੈਂਟਰ ਸਰਕਾਰ ਦੀਆਂ ਕਿਸਾਨ ਮਾਰੂ ਨੀਤੀਆਂ ਦੇ ਵਿਰੋਧ ਦੇ ਵਿੱਚ ਰੱਖੀ ਗਈ ਹੈ ਇਹ ਮੀਟਿੰਗ। ਹੋਰ ਇਸ ਸੰਬੰਧੀ ਕੀ ਕਹਿੰਦੇ ਨਜ਼ਰ ਆਏ ਕਿਸਾਨ ਆਗੂ, ਆਓ ਜਾਣਨ ਦੀ ਉਹਨਾਂ ਦੇ ਕੋਲੋਂ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਦੇਖੋ ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦੀ ਮੀਟਿੰਗ ਗੁਰੂਸਰ ਗੁਰਦੁਆਰਾ ਖੇਮਕਰਨ ਬਾਰਡਰ ਏਰੀਆ ਕਿਸਾਨ ਯੂਨੀਅਨ ਵੱਲੋਂ ਰੱਖੀ ਗਈ ਆ। ਇਹ ਮੀਟਿੰਗ ਦਾ ਮੇਨ ਮਕਸਦ ਆ ਕਿ ਸੋਲਾਂ ਅਗਸਤ ਨੂੰ ਰਈਆ ਇੱਕ ਬਹੁਤ ਵੱਡੀ ਨਾਨ ਪੋਲੀਟੀਕਲ ਪਾਰਟੀ ਦੀ ਜਿਹੜੀ ਆ ਉਹ ਕਾਨਫਰੰਸ ਹੋ ਰਹੀ ਆ, ਜਿਹਦੇ 'ਚ ਡੱਲੇਵਾਲ ਸਾਹਿਬ ਮੇਨ ਨੇ ਔਰ ਸਾਡੀਆਂ ਮੀਟਿੰਗਾਂ ਇਹ ਤੋਂ ਪਹਿਲਾਂ ਵੀ ਹੋ ਚੁੱਕੀਆਂ ਔਰ ਟੀ ਵੀ 'ਤੇ ਵੀ ਆ ਚੁੱਕਾ ਕਿ ਅਸੀਂ ਜਿੰਨੇ ਵੀ ਆ ਕਿਸਾਨ, ਅਸੀਂ ਇਹ ਪਾਲਿਸੀ ਜਿਹੜੀ ਲੈਂਡ ਪੂਲਿੰਗ ਆ, ਇਹਦੇ ਬਰਖਲਾਫ ਜਿਹੜਾ ਸਰਕਾਰ ਦੇ ਨਾਲ ਚੱਲ ਰਹੇ ਆ ਔਰ ਸਰਕਾਰ ਨੂੰ ਕਹਿ ਰਹੇ ਹਾਂ ਕਿ ਅਸੀਂ ਇੱਕ ਇੰਚੀ ਜ਼ਮੀਨ ਨਹੀਂ ਦੇਵਾਂਗੇ। ਸਰਕਾਰ ਜਿਹੜੀ ਆ ਇਸ ਟਾਈਮ ਸਾਡੇ ਕੋਲ ਜ਼ਮੀਨ ਖੋਹ ਰਹੀ ਆ ਅਤੇ ਜਿਹੜੀ ਸੈਂਟਰ ਸਰਕਾਰ ਉਹ ਸਾਡੇ ਕੋਲ ਅਨਾਜ ਖੋਹ ਰਹੀ ਸੀ। ਇਸ ਕਰਕੇ ਦੋਨੋਂ ਇੱਕੇ ਹੀ ਚੱਟੂ ਪੱਟੂ ਨੇ। ਅਤੇ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਜਿਵੇਂ ਲੁਧਿਆਣੇ ਸੱਤ ਅਗਸਤ ਨੂੰ ਘੱਟ ਤੋਂ ਘੱਟ ਵੀ ਪੰਜਾਹ ਲੱਖ ਬੰਦਾ ਇਕੱਠਾ ਹੋਇਆ ਸੀ, ਇਸੇ ਤਰ੍ਹਾਂ ਪੰਜਾਹ ਲੱਖ ਤੋਂ ਉੱਪਰ ਬੰਦਾ ਜਿਹੜਾ ਰਈਏ ਇਕੱਠਾ ਹੋਏਗਾ, ਸਰਕਾਰ ਦੀਆਂ ਅੱਖਾਂ ਖੋਲ੍ਹੇਗਾ। ਔਰ ਇਹਦੇ ਵਿੱਚ ਸਿਰਫ ਅਸੀਂ ਗਿਆਰਾਂ ਯੂਨੀਅਨ ਆ ਨਾਨ ਪੋਲੀਟੀਕਲ ਜਿਹੜੀਆਂ ਉੱਥੇ ਉਸ ਟਾਈਮ ਜਾਵਾਂਗੇ, ਸਾਡੇ ਕਿਸਾਨ ਪਹੁੰਚਣਗੇ ਔਰ ਸੋਲਾਂ ਦੀ ਜਿਹੜੀ ਆ ਅਗਸਤ ਦੀ ਜਿਹੜੀ ਆ ਕਾਨਫਰੰਸ ਸਾਡੀ ਨਾਨ ਪੋਲੀਟੀਕਲ ਦੀ ਪੂਰੀ ਕਾਮਯਾਬ ਕਰਾਂਗੇ। ਅੱਜ ਦੇ ਵਿਚਾਰ ਉਸ ਚੀਜ਼ ਬਾਰੇ ਕੀਤੇ ਗਿਆ। ਇਸ ਤੋਂ ਇਲਾਵਾ ਵੀ ਅਸੀਂ ਇੱਥੇ ਵਿਚਾਰ ਕੀਤਾ ਹੈ ਕਿ ਸਾਡੀ ਜਿਹੜੀ ਆ ਪਹਿਲੀਆਂ ਮੰਗਾਂ ਉਹ ਵੀ ਅਸੀਂ ਜਿਹੜੀਆਂ ਵਾ ਉਹ 'ਤੇ ਵਿਚਾਰ ਕਰਕੇ ਉਹ ਵੀ ਉੱਥੇ ਮੰਗ ਸਾਰੀ ਸਾਡੀ ਚੱਲੇਗੀ। ਸਾਡਾ ਐਕਸ਼ਨ ਚੱਲ ਰਿਹਾ ਹੈ। ਜਿਵੇਂ ਉੱਨੀ ਨੂੰ ਇਹਨਾਂ ਨੇ ਸਾਨੂੰ ਅਰੈਸਟ ਕੀਤਾ ਸੀ ਚੰਡੀਗੜ੍ਹ, ਇਹ ਆਪਣੇ ਆਪ ਸਮਝੇ ਹੋਣਗੇ। ਸਾਡਾ ਜਿਹੜਾ ਉਸੇ ਤਰ੍ਹਾਂ ਹੀ ਪੋਲੀਟੀਕਲ ਜਿਹੜਾ ਸਾਡਾ ਇਹ ਮੰਗ ਚੱਲ ਰਹੀ ਐਮ ਐਸ ਸੀ ਦੇ ਸਾਰੇ ਮੰਗਾਂ ਦੀ। ਖੇਮਕਰਨ ਦੇ ਵਿੱਚ ਇੱਕ ਖਾਸ ਅਸੀਂ ਸੋਚ ਵਿਚਾਰ ਅੱਜ ਕੀਤੀ ਆ ਕਿ ਚਿੱਪ ਮੀਟਰ ਜਿਹੜੇ ਆ ਉਹ ਲੱਗੇ ਆ ਦੂਸਰਿਆਂ ਜ਼ਿਲ੍ਹਿਆਂ ਦੇ ਵਿੱਚ, ਦੂਸਰੇ ਥਾਵਾਂ 'ਤੇ ਚਿੱਪ ਮੀਟਰ ਨੂੰ ਜਿਹੜਾ ਉਹ ਨਾ ਪਸੰਦ ਕਰਦੇ ਹੋਏ ਜਿਹੜੇ ਕੰਜ਼ਿਊਮਰ ਆ ਉਹਨਾਂ ਨੇ ਸਾਰੇ ਆਪਣੇ ਘਰਾਂ ਤੋਂ ਪੁੱਟ ਕੇ, ਸ਼ਹਿਰਾਂ ਤੋਂ ਪੁੱਟ ਕੇ, ਪਿੰਡਾਂ ਤੋਂ ਪੁੱਟ ਕੇ ਬਿਜਲੀ ਘਰ ਲਿਆ ਕੇ ਜਮ੍ਹਾਂ ਕਰਾਤੇ ਆ। ਇੱਥੇ ਵੀ ਬਹੁਤ ਜ਼ਿਆਦਾ ਲੋਕ ਦੁਖੀ ਨੇ ਔਰ ਚਿੱਪ ਮੀਟਰ ਰਾਤ ਦਿਨ ਚੱਲੀ ਜਾਂਦਾ, ਜਿਹਦੇ ਇੱਕ ਏ ਸੀ ਅਤੇ ਇੱਕ ਪੱਖਾ ਵਾ ਉਹਨੂੰ ਵੀ ਰਾਤ ਦਿਨ ਚੱਲ ਕੇ ਜਿਹੜਾ ਬਿੱਲ ਆ ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਚੌਦਾਂ ਹਜ਼ਾਰ ਆ ਰਿਹਾ।
ਰਾਤ ਦੇ ਟਾਈਮ ਕਈਆਂ ਨੇ ਚੈੱਕ ਕੀਤਾ ਕਿ ਚਿੱਪ ਮੀਟਰ ਉਹ ਕਈਆਂ ਨੇ ਦੁਕਾਨਾਂ ਤੇ ਲਾਏ ਨੇ, ਅੱਠ ਤੋਂ ਲੈ ਕੇ ਛੇ ਵਜੇ ਤੱਕ ਦੁਕਾਨ ਖੁੱਲ੍ਹਦੀ ਆ, ਉਹ ਉਹਦਾ ਪੂਰਾ ਕਨੈਕਸ਼ਨ ਤੋੜ ਜਾਂਦੇ ਆ, ਫੇਰ ਵੀ ਉਹ ਦਿਨ ਚੜ੍ਹਦੇ ਨੂੰ ਤੀਹ ਜਿਹੜੇ ਆ ਯੂਨਿਟ ਵਿਖਾਉਂਦਾ। ਅਸੀਂ ਹੁਣ ਆਪਣਾ ਅਗਲਾ ਟਾਈਮ ਰੱਖਾਂਗੇ ਆ ਕਾਨਫਰੰਸ ਤੋਂ ਬਾਅਦ, ਅਸੀਂ ਇਸ ਏਰੀਏ ਦੇ ਸਾਰੇ ਚਿੱਪ ਮੀਟਰ ਜਿਹੜੇ ਆ, ਜਿਹੜੀ ਇਹ ਪਾਲਿਸੀ ਦੋ ਹਜ਼ਾਰ ਵੀਹ ਦੀ ਸਰਕਾਰ ਦੀ ਆ, ਉਹ ਅਸੀਂ ਅੱਗੇ ਇਗਨੋਰ ਕੀਤੀ ਆ। ਹੁਣ ਵੀ ਉਹਦੇ ਮਸਲੇ 'ਚ ਆਉਂਦੇ ਹੋਏ ਅਸੀਂ ਸਾਰਾ ਖੇਮਕਰਨ ਏਰੀਆ, ਭਿੱਖੀਵਿੰਡ, ਸਾਰਾ ਇਹ ਬਾਰਡਰ ਏਰੀਆ, ਇਹਦੇ ਚਿੱਪ ਮੀਟਰ ਜਿਹੜੇ ਬਿਜਲੀ ਘਰ ਜਮ੍ਹਾਂ ਕਰਾਵਾਂਗੇ। ਇਸ ਤੋਂ ਇਲਾਵਾ ਹੋਰ ਜਿਹੜੀਆਂ ਮੰਗਾਂ ਸਾਡੀਆਂ ਉਹ ਕਾਫੀ ਚੱਲ ਰਹੀਆਂ ਵਾ, ਸਮੇਂ ਸਮੇਂ ਸਿਰ ਸਰ ਉੱਠਦੀਆਂ ਜਾਣਗੇ। ਅੱਜ ਦੀ ਮੇਨ ਮੀਟਿੰਗ ਆ ਸੋਲਾਂ ਅਗਸਤ ਨੂੰ ਜਿਹੜਾ ਅਸੀਂ ਰਈਆ ਮੰਡੀ ਦੇ ਵਿੱਚ ਜਿਹੜੀ ਕਾਨਫਰੰਸ ਕਰਾਇਆ, ਵੱਧ ਚੜ੍ਹ ਕੇ ਉਹ 'ਚ ਹਿੱਸਾ ਲਵਾਂਗੇ ਔਰ ਸਾਡੇ ਕਿਸਾਨ ਜਿਹੜੇ ਆ ਬੁਲੰਦੀਆਂ ਦੇ ਉੱਤੇ ਜਾਣਗੇ। ਇਹੋ ਹੀ ਸਾਡੀ ਅੱਜ ਦੀ ਮੀਟਿੰਗ ਦਾ ਏਜੰਡਾ ਸੀ।